ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ 404 ਸਾਲਾ ਪ੍ਰਕਾਸ਼ ਦਿਹਾੜੇ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਦਾਸ ਆਪਣੇ ਵੱਲੋਂ ਸਮੁੱਚੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੇ ਜਨਰਲ ਹਾਊਸ, ਸਮੁੱਚੀ ਐਗਜ਼ੈਕਟਿਵ, ਸਮੁੱਚੇ ਧਰਮ ਪ੍ਰਚਾਰ ਦੇ ਵੱਲੋਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਭੇਟ ਕਰਦਾ ਹੈ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸਤਿਕਾਰਯੋਗ ਮਾਤਾ ਨਾਨਕੀ ਜੀ ਦੇ ਗ੍ਰਹਿ ਵਿਖੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਜੋ ਅੱਜ ਸੰਸਾਰ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਗ੍ਰਹਿ ਵਿਖੇ ਭਾਗ ਲਾਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ। ਗੁਰਮੁਖ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦੇ ਪੰਜ ਬੱਚੇ ਬੱਚੀਆਂ ਚੋਂ ਸਭ ਤੋਂ ਛੋਟੇ ਸਨ ਉਮਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ। ਬਚਪਨ ਦਾ ਨਾਮ ਤਿਆਗਮਲ ਸੀ, ਪਰ ਜਦੋਂ ਜੰਗ ਦੇ ਵਿੱਚ, ਯੁੱਧ ਦੇ ਵਿੱਚ ਯੋਧ ਦਿਖਾਏ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦੇ ਤਿਆਗਮਲ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਛਾਤੀ ਨਾਲ ਘੁੱਟ ਕੇ ਆਖਿਆ, ਤਿਆਗ ਮੱਲਾ, ਤੂੰ ਤਿਆਗਮਲ ਨਹੀਂ, ਤੂੰ ਤੇ ਤੇਗ ਬਹਾਦਰ ਹੈ, ਤੇਗ ਦਾ ਧਨੀ ਹੈ, ਤਲਵਾਰ ਦਾ ਧਨੀ ਹੈ। ਇਹ ਨਹੀਂ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਵੈਰਾਗਮਈ ਅਵਸਥਾ ਦੇ ਵਿੱਚ ਵੈਰਾਗ ਦੀ ਮੂਰਤ ਹਮੇਸ਼ਾ ਜਪ ਤਪ ਬੰਦਗੀ ਭਗਤੀ ਵਿੱਚ ਲੀਨ ਰਹਿੰਦੇ ਸਨ ਤੇ ਉਹਨਾਂ ਨੂੰ ਸ਼ਸਤਰ ਵਿੱਦਿਆ ਨਹੀਂ ਸੀ ਆਉਂਦੀ। ਉਹ ਸ਼ਸਤਰ ਵਿੱਦਿਆ ਦੇ ਵੀ ਧਨੀ ਸਨ, ਤਲਵਾਰ ਦੇ ਧਨੀ ਸਨ, ਤੇਗ ਦੇ ਧਨੀ ਸਨ, ਜਿਸ ਕਰਕੇ ਉਹਨਾਂ ਨੂੰ ਤਿਆਗ ਮੱਲ ਤੋਂ ਤੇਗ ਬਹਾਦਰ ਦਾ ਖਿਤਾਬ ਮਿਲਿਆ, ਲਕਬ ਮਿਲਿਆ, ਤਖੱਲਸ ਮਿਲਿਆ ਤੇ ਸੰਸਾਰ ਵਿੱਚ ਤੇਗ ਬਹਾਦਰ ਨਾਮ ਦੇ ਨਾਲ ਪ੍ਰਸਿੱਧ ਹੋਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਵੈਰਾਗਮਈ ਬਾਣੀ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵਿੱਚ ਪੜ੍ਹਦੇ ਹਾਂ, ਜਿਹਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਤਲਵੰਡੀ ਸਾਬੋ ਦੀ ਧਰਤੀ ਦੇ ਉੱਪਰ ਬਾਣੀ ਦੇ ਅੰਦਰ ਦਰਜ ਕੀਤਾ ਸੀ। ਪਹਿਲਾ ਸਰੂਪ ਜੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਲਿਖਵਾਇਆ, ਭਾਈ ਗੁਰਦਾਸ ਜੀ ਲਿਖਾਰੀ ਕਰਤਾਰਪੁਰ ਸਾਹਿਬ। ਗੁਰਮੁਖ ਪਿਆਰਿਓ, ਜਿਸ ਬੀੜ ਦੇ ਬਾਬਤ, ਸਰੂਪ ਦੇ ਬਾਬਤ ਹੋਣਾ ਮੰਨਿਆ ਜਾਂਦਾ ਹੈ, ਖਿਆਲ ਕਰਨਾ, ਉਸ ਵਿੱਚ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪਾਵਨ ਬਾਣੀ ਪੋਥੀ ਸਾਹਿਬ ਦੇ ਵਿੱਚ ਚੜ੍ਹਾ ਕੇ ਤੇ ਸੰਪੂਰਨ, ਤਾਂ ਹੀ ਅੱਜ ਸੰਪੂਰਨਤਾ ਦਿਵਸ ਗੁਰੂ ਕਾਸ਼ੀ ਤਲਵੰਡੀ ਸਾਬੋ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਇਹ ਦਸਵੇਂ ਪਾਤਸ਼ਾਹ ਨੇ ਬਾਣੀ ਅੰਕਿਤ ਕੀਤੀ ਸੀ। ਉਸ ਬਾਣੀ ਦੇ ਸਰੂਪ ਦੇ ਅੰਦਰ ਜਿਹੜੀ ਸਾਰੀ ਬੜੀ ਵਿਰਾਗਮਈ ਬਾਣੀ ਹੈ। ਭੋਗ ਦੇ ਸ਼ਲੋਕ ਅਸੀਂ ਪੜ੍ਹਦੇ ਹਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮੇ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਵਿਰਾਗ ਦੀ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ, ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ। ਇਹ ਵਿਰਾਗ ਦੇ ਬਚਨ ਮੋਹ ਮਾਇਆ ਪਦਾਰਥਾਂ ਤੋਂ ਵਿਰਾਗ ਦੀ ਅਵਸਥਾ ਕਰਕੇ ਅੰਤਰਾਤਮਾ ਉਸ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਨਾਲ, ਰੂਹਾਨੀਅਤ ਨਾਲ, ਅਧਿਆਤਮ ਨਾਲ ਜੁੜਨ ਦਾ ਸਤਿਗੁਰ ਦਾ ਉਪਦੇਸ਼ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਚਾਰਨ ਕਰਦੇ, ਪ੍ਰੀਤਮ ਹੇ ਪਿਆਰੇ, ਆਪਣੇ ਮਨ ਵਿੱਚ ਜਾਣ ਲੈ, ਗਿਆਨ ਹਾਸਲ ਕਰ ਲੈ। ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਸਾਰਾ ਸੰਸਾਰ ਆਪਣੇ ਸੁੱਖਾਂ ਵਿੱਚ ਲੱਗਿਆ, ਆਪਣੇ ਸੁੱਖਾਂ 'ਚ ਫਸਿਆ, ਆਪਣੇ ਸੁੱਖਾਂ 'ਚ ਵਿੜਿਆ ਪਿਆ ਸਾਰਾ ਸੰਸਾਰ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ। ਜਦੋਂ ਸੁੱਖ ਹੁੰਦੇ ਆ ਉਦੋਂ ਸਾਰੇ ਚਾਰ ਚੁਫੇਰਾ ਮੱਲ ਕੇ ਬਹਿ ਜਾਂਦੇ, ਰਹਿਤ ਚਹੂੰ ਦਿਸ ਘੇਰੈ। ਪਰ ਜਦੋਂ ਬਿਪਤਾ ਪੈਂਦੀ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨ ਆਵਤ ਨੇੜੈ। ਜਦੋਂ ਬਿਪਤਾ ਪੈਂਦੀ ਹੈ, ਜਦੋਂ ਕੋਈ ਮੁਸ਼ਕਲ ਆਉਂਦੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਉਲਟੀ ਪੈਂਦੀ, ਉਦੋਂ ਕੋਈ ਨਹੀਂ ਨੇੜੇ ਆਉਂਦਾ। ਘਰ ਕੀ ਨਾਰ ਬਹੁਤ ਹਿਤ ਜਾਸੁ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏ ਕਾਇਆ ਪ੍ਰੀਤ ਪ੍ਰੀਤ ਕਰ ਭਾਗੀ। ਸਭ ਤੋਂ ਨੇੜਲਾ ਰਿਸ਼ਤਾ ਪਤੀ ਪਤਨੀ ਦਾ, ਪਰ ਜਬ ਹੀ ਹੰਸ ਤਜੀ ਹੈ ਕਾਇਆ ਪ੍ਰੀਤ ਪ੍ਰੀਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ ਹੈ ਜਾ ਸਿਉ ਨੇਹੁ ਲਗਾਇਓ, ਅੰਤ ਵਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਬੈਰਾਗਮਈ ਬਚਨ, ਇਹ ਬੈਰਾਗਮਈ ਬਾਣੀ, ਇਹ ਅਕਾਲੀ ਬਾਣੀ, ਦਰਗਾਹੀ ਬਾਣੀ, ਇਲਾਹੀ ਬਾਣੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਇਹ ਸੰਸਾਰ ਦਾ ਵਿਵਹਾਰ ਤਾਂ ਇਸੇ ਤਰ੍ਹਾਂ ਬਣਿਆ, ਤੂੰ ਜਿਹਦੇ ਨਾਲ ਨੇਹੁ ਲਾਇਆ, ਪ੍ਰੇਮ ਪਾਇਆ, ਜਿਨ੍ਹਾਂ ਮੋਹ ਮਾਇਆ ਪਦਾਰਥਾਂ 'ਚ ਉਲਝਿਆ ਪਿਆ, ਅੰਤ ਵਾਰ ਨਾਨਕ ਬਿਨ ਹਰ ਜੀ, ਅੰਤ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਅੱਲਾਹ ਖੁਦਾ ਤੋਂ ਬਿਨਾਂ ਕੋ ਕਾਮ ਨਾ ਆਇਓ, ਤੇਰੇ ਕਿਸੇ ਨੇ ਕਾਮ ਨਹੀਂ ਆਉਣਾ। ਤੂੰ ਉਸ ਵਾਹਿਗੁਰੂ ਨਾਲ ਜੁੜ, ਅਕਾਲ ਪੁਰਖ ਨਾਲ ਜੁੜ।
ਇੰਨੀ ਵੈਰਾਗਮਈ ਬਾਣੀ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ 'ਚ ਪੜ੍ਹਦੇ ਹਾਂ। ਸਤਿਗੁਰਾਂ ਦਾ 350 ਸਾਲਾ ਸ਼ਹੀਦੀ ਦਿਵਸ ਆ ਰਿਹਾ ਹੈ ਨਵੰਬਰ ਦੇ ਅੰਦਰ। ਗੁਰਮੁਖ ਪਿਆਰਿਓ, ਸਤਿਗੁਰਾਂ ਦੇ ਪਿਆਰੇ ਗੁਰਸਿੱਖਾਂ ਦਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ 350 ਸਾਲਾ ਸ਼ਹੀਦੀ ਦਿਵਸ 24-25 ਨਵੰਬਰ ਨੂੰ ਗੁਰਮੁਖ ਪਿਆਰਿਓ ਪੂਰੇ ਸੰਸਾਰ 'ਚ ਮਨਾਇਆ ਜਾਣਾ ਹੈ। ਔਰ ਇਹ ਅਰਧ ਸ਼ਤਾਬਦੀ 50 ਸਾਲਾ 350 ਸਾਲ ਗੁਰਮੁਖ ਪਿਆਰਿਓ ਪੂਰੇ ਸੰਸਾਰ ਦੇ ਅੰਦਰ ਸਿੱਖ ਸੰਸਥਾਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਚੜ੍ਹਦੀ ਕਲਾ ਨਾਲ ਮਨਾਇਆ ਜਾਣਾ ਹੈ। ਉਹਨਾਂ ਦੀ ਸ਼ਹਾਦਤ ਤੋਂ ਸਿੱਖਿਆ ਗ੍ਰਹਿਣ ਕਰਨ ਵਾਸਤੇ ਜਿੱਥੇ ਜਿੱਥੇ ਸਤਿਗੁਰਾਂ ਦੇ ਪਾਵਨ ਸਥਾਨ ਹੈ, ਪੰਜਾਬ ਤੋਂ ਬਾਅਦ ਹਰਿਆਣੇ ਦੀ ਧਰਤੀ ਜਿੱਥੇ ਵੱਡੀ ਪੱਧਰ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸਥਾਨ ਚਰਨ ਛੋਹ ਪ੍ਰਾਪਤ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਇਸ ਹਰਿਆਣੇ ਦੀ ਧਰਤੀ ਨੂੰ ਭਾਗ ਲਾਉਂਦੇ ਇਹਨਾਂ ਇਲਾਕਿਆਂ ਤੋਂ ਗੁਜ਼ਰੇ, ਤਾਂ ਇਹਨਾਂ ਥਾਵਾਂ ਤੇ ਅੱਜ ਪਾਵਨ ਸਥਾਨ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੁ ਥਾਨ ਸੁਹਾਵਾ ਰਾਮ ਰਾਜੇ, ਉਹਨਾਂ ਜੋ ਪ੍ਰਸਿੱਧ ਸਥਾਨ ਹੈ ਧਮਧਾਨ ਸਾਹਿਬ ਦੀ ਧਰਤੀ, ਜਿੱਥੇ ਹਜ਼ਾਰਾਂ ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਇਹ ਪਾਵਨ ਸਥਾਨ ਦੀ ਸੇਵਾ ਚੱਲ ਰਹੀ, ਪ੍ਰਬੰਧ ਚੱਲ ਰਿਹਾ ਹੈ। ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ ਗੁਰਦੁਆਰਾ ਹੀਰਾ ਬਾਗ ਪਟਿਆਲੇ ਵਾਲੇ, ਉਹਨਾਂ ਵੱਲੋਂ ਕਾਰ ਸੇਵਾਵਾਂ ਚੱਲ ਰਹੀਆਂ ਨੇ। ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਹਜ਼ਾਰਾਂ ਲੱਖਾਂ ਸੰਗਤਾਂ ਆਪ ਰੋਜ਼ਾਨਾ ਐਤਵਾਰ ਔਰ ਵਿਸ਼ੇਸ਼ ਕਰ ਮੱਸਿਆ ਵਾਲੇ ਦਿਨ ਇੱਥੇ ਇਕੱਤਰ ਹੁੰਦੇ ਹੋ। ਵਿਸ਼ੇਸ਼ ਧਾਰਮਿਕ ਦੀਵਾਨ ਸਜਦੇ ਹੈ। ਗੁਰੂ ਕੇ ਗ੍ਰੰਥੀ singh, ਗੁਰੂ ਕੇ ਕੀਰਤਨੀਏ, ਗੁਰੂ ਕੇ ਕਥਾਵਾਚਕ ਪ੍ਰਚਾਰਕ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜਨ ਦਾ ਯਤਨ ਕਰਦੇ ਹੈ। ਅੱਜ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਹੈ ਔਰ ਗੁਰਮੁਖ ਪਿਆਰੇ ਜੋ 350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾਣਾ ਹੈ, ਉਸ ਦੇ ਸੰਬੰਧ ਵਿੱਚ ਅੱਜ ਇੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਧਰਮ ਪ੍ਰਚਾਰ ਵੱਲੋਂ ਸ੍ਰੀ ਸਹਿਜ ਪਾਠ ਸੇਵਾ ਲਹਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ, ਜੋ ਸ੍ਰੀ ਸਹਿਜ ਪਾਠ ਸੇਵਾ ਲਹਿਰ ਸ੍ਰੀ ਅੰਮ੍ਰਿਤਸਰ, ਉਹਨਾਂ ਗੁਰਮੁਖਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। 350 ਸ੍ਰੀ ਸਹਿਜ ਪਾਠ, 350 ਸ੍ਰੀ ਸੁਖਮਨੀ ਸਾਹਿਬ ਦੇ ਪਾਠ, 350 ਸ੍ਰੀ ਜਪਜੀ ਸਾਹਿਬ ਦੇ ਪਾਠ। ਇਸ ਤਰ੍ਹਾਂ ਗੁਰਮੁਖ ਪਿਆਰੇ ਭਾਵੇਂ ਕਿ ਉਹਨਾਂ ਨੇ 350 ਪਾਠ ਦਾ ਟੀਚਾ ਰੱਖਿਆ, ਪਰ ਸੈਂਕੜੇ ਨਾਂ ਜਿਹੜੇ ਮੈਂ ਹੁਣੇ ਲਿਸਟ ਦੇਖ ਰਿਹਾ ਸੀ ਰਜਿਸਟਰ, 650 ਤੋਂ ਵੱਧ ਸੰਗਤਾਂ ਦੇ ਨਾਮ ਜਿਹੜੇ ਆ ਉਹ ਪੁੱਜ ਚੁੱਕੇ ਆ। ਸੰਗਤਾਂ 'ਚ ਇੰਨਾ ਉਤਸ਼ਾਹ ਕਿਉਂਕਿ ਸਮਾਂ ਕਾਫੀ ਹੈ, ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਅੱਜ 18 ਅਪ੍ਰੈਲ ਹੈ। ਅਜੇ ਵਿੱਚ ਗੁਰਮੁਖ ਪਿਆਰਿਓ ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਫਿਰ ਨਵੰਬਰ, 6-7 ਮਹੀਨਿਆਂ ਦਾ ਸਮਾਂ। ਤੇ ਜੇ ਸਹਿਜ ਪਾਠ ਗੁਰਮੁਖ ਪਿਆਰਿਓ ਆਪਾਂ ਦੋ ਅੰਗ ਵੀ ਰੋਜ਼ ਦੇ ਕਰੀਏ, 2-4 ਅੰਗ ਵੀ ਰੋਜ਼ ਦੇ ਕਰੀਏ, ਤੇ ਗੁਰਮੁਖ ਪਿਆਰਿਓ ਸ੍ਰੀ ਸਹਿਜ ਪਾਠ ਜਿਹੜਾ ਆਪਾਂ ਬਹੁਤ ਹੀ ਸੁਖੈਨ ਬੜੇ ਆਰਾਮ ਦੇ ਨਾਲ ਗੁਰਮੁਖ ਪਿਆਰੇ ਉਹਨਾਂ ਦੇ ਭੋਗ ਪਾ ਸਕਦੇ ਹਾਂ। ਔਰ ਨਾਲ ਜੋ ਗੁਰਮੁਖਾਂ ਨੇ ਉਪਰਾਲਾ ਕੀਤਾ, ਰੋਜ਼ਾਨਾ ਤੁਹਾਡੇ WhatsApp ਦੇ ਉੱਪਰ 4 ਅੰਗਾਂ ਦੀ ਸੰਥਿਆ ਤੁਹਾਨੂੰ ਸੈਂਚੀਆਂ ਭਾਗ ਜਿਹੜੇ ਆ ਗੁਰਮੁਖ ਪਿਆਰਿਓ ਦਿੱਤੇ ਜਾਣੇ, ਚਾਹੇ ਉਹ ਸ਼ਬਦਾਰਥ ਪੋਥੀਆਂ ਨੇ, 4 ਸ਼ਬਦਾਰਥ ਪੋਥੀਆਂ ਦਾ ਸੈੱਟ ਹੈ, ਚਾਹੇ 2 ਭਾਗਾਂ ਦਾ, 2 ਭਾਗ 2 ਸੈਂਚੀਆਂ, ਪਹਿਲਾ ਭਾਗ ਤੇ ਦੂਜਾ ਭਾਗ, ਦੋਨੋਂ ਸੈਂਚੀਆਂ ਜਿਨ੍ਹਾਂ ਨੂੰ ਤੁਸੀਂ ਆਪਣੇ ਘਰਾਂ 'ਚ ਬੜੇ ਅਦਬ ਸਤਿਕਾਰ ਦੇ ਨਾਲ ਰੱਖਣਾ ਤੇ ਅਦਬ ਸਤਿਕਾਰ ਦੇ ਨਾਲ ਪਾਠ ਕਰਨਾ। ਇਹਨਾਂ ਸੈਂਚੀਆਂ ਦਾ ਕਿੱਡੇ ਵੱਡੇ ਭਾਗਾਂ ਦੀ ਗੱਲ ਹੈ, ਕਰਮਾਂ ਦੀ ਗੱਲ ਹੈ, ਕਿੰਨੇ ਭਾਗਾਂ ਵਾਲੀਆਂ ਸੰਗਤਾਂ ਨੇ ਜਿਨ੍ਹਾਂ ਨੂੰ ਗੁਰਬਾਣੀ ਦੀਆਂ ਪੋਥੀਆਂ, ਗੁਰਬਾਣੀ ਦੇ ਭਾਗ, ਗੁਰਬਾਣੀ ਦੀਆਂ ਸੈਂਚੀਆਂ ਪ੍ਰਾਪਤ ਹੋਣੀਆਂ ਤੇ ਉਹਨਾਂ ਨੇ ਸਹਿਜ ਪਾਠ ਕਰਨੇ ਹੈ। ਔਰ ਨਾਲੋਂ ਨਾਲ ਉਹਨਾਂ ਨੂੰ ਸੰਥਿਆ ਵੀ ਪ੍ਰਾਪਤੀ ਹੋਣੀ ਹੈ, ਗੁਰਬਾਣੀ ਦੀ ਸੰਥਿਆ, ਸ਼ੁੱਧ ਪਾਠ, ਗੁਰਬਾਣੀ ਦਾ ਉਚਾਰਨ, ਲਗਾ ਮਾਤਰਾ ਅੱਖਰਾਂ ਦਾ ਉਚਾਰਨ, ਇਹ ਵੀ ਗੁਰਮੁਖਾਂ ਨੇ ਉਪਰਾਲਾ ਕਰਨਾ। ਮੈਂ ਵਧਾਈ ਦਿੰਦਾ, ਮੁਬਾਰਕ ਦਿੰਦਾ ਸ੍ਰੀ ਸਹਿਜ ਪਾਠ ਸੇਵਾ ਲਹਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰਮੁਖਾਂ ਨੂੰ ਔਰ ਉਹਨਾਂ ਸੰਗਤਾਂ ਨੂੰ ਜਿਨ੍ਹਾਂ ਨੇ ਗੁਰਮੁਖ ਪਿਆਰੇ ਇਸ ਲਹਿਰ ਦਾ ਹਿੱਸਾ ਬਣਨਾ ਕੀਤਾ, ਆਪਣੇ ਨਾਮ ਦਰਜ ਕਰਾਏ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਵੱਲੋਂ ਪੂਰਾ ਸਹਿਯੋਗ। ਅੱਜ ਇੱਥੇ ਗੁਰਮੁਖ ਪਿਆਰਿਓ ਸਾਡਾ ਧਰਮ ਪ੍ਰਚਾਰ ਦਫ਼ਤਰ ਸਾਰਾ ਪੁੱਜਿਆ ਹੋਇਆ, ਸਕੱਤਰ ਭਾਈ ਸਰਬਜੀਤ singh ਜੰਮੂ, ਔਰ ਇਸੇ ਤਰ੍ਹਾਂ ਸਾਡੇ ਸਭ ਦਫ਼ਤਰਾਂ ਦੇ ਇੰਚਾਰਜ, ਸਾਡੇ ਪ੍ਰਚਾਰਕ, ਸਾਡੇ ਕਥਾਵਾਚਕ ਗਿਆਨੀ singh, ਉਹ ਵੀ ਸਾਰੇ ਇੱਥੇ ਪੁੱਜੇ ਹੋਏ ਹੈ। ਔਰ ਇਸੇ ਤਰ੍ਹਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਵੀ ਪੁੱਜਣਾ ਸੀ, ਦਾਸ ਨਾਲ ਅੱਜ ਹੀ ਫੋਨ ਤੇ ਗੱਲ ਹੋਈ, ਉਹਨਾਂ ਨੂੰ ਜਲੰਧਰ ਕਿਸੇ ਰੁਝੇਵੇਂ 'ਚ ਜਾਣਾ ਪਿਆ, ਉਹਨਾਂ ਨੇ ਵੀ ਫਤਿਹ ਸਾਂਝੀ ਕੀਤੀ ਹੈ। ਜਨਰਲ ਸਕੱਤਰ ਸਾਹਿਬ ਸਰਦਾਰ ਸੁਖਵਿੰਦਰ singh ਮੰਡੇਬਰ ਇੱਥੇ ਪੁੱਜੇ ਹੋਏ ਹੈ। ਇਸ ਇਲਾਕੇ ਦੇ ਮੈਂਬਰ ਸਾਡੇ ਸਰਦਾਰ ਸਿਕੰਦਰ singh ਜੀ ਮੰਟਾ ਰਸੀਦਾ, ਉਹ ਵੀ ਪੁੱਜੇ ਹੋਏ ਹੈ। ਔਰ ਸਾਡੇ ਨਵ ਨਿਯੁਕਤ ਮੈਂਬਰ ਸਰਦਾਰ ਗੁਰਵੀਰ singh ਤਲਾਕੌਰ ਜਮੁਨਾ ਨਗਰ ਤੋਂ ਜਨਰਲ ਸਕੱਤਰ ਸਾਹਿਬ ਦੇ ਨਾਲ ਪੁੱਜੇ ਹੋਏ ਹੈ। ਹੋਰ ਇਲਾਕੇ ਤੋਂ ਬਹੁਤ ਪੰਚ ਸਰਪੰਚ, ਨਗਰ ਪੰਚਾਇਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਇੱਥੇ ਪੁੱਜੀਆਂ ਹੋਈਆਂ ਨੇ। ਧਰਮ ਪ੍ਰਚਾਰ ਸਬ ਦਫ਼ਤਰ ਨਾਢਾ ਸਾਹਿਬ ਦੇ ਇੰਚਾਰਜ ਜਥੇਦਾਰ ਸਿਕੰਦਰ singh ਵਰਾੜਾ ਔਰ ਇਸੇ ਤਰ੍ਹਾਂ ਸਬ ਦਫ਼ਤਰ ਧਰਮ ਪ੍ਰਚਾਰ ਸਿਰਸਾ ਦੇ ਇੰਚਾਰਜ ਭਾਈ ਬਲਵੰਤ singh ਗੋਪਾਲਾ, ਮੁੱਖ ਦਫ਼ਤਰ ਕੁਰੂਕਸ਼ੇਤਰ ਦੇ ਇੰਚਾਰਜ ਭਾਈ ਗੁਰਭੇਜ singh, ਧਰਮ ਪ੍ਰਚਾਰ ਸਬ ਦਫ਼ਤਰ ਜੀਂਦ ਦੇ ਇੰਚਾਰਜ ਗਿਆਨੀ ਸੂਬਾ singh, ਉਹ ਵੀ ਇੱਥੇ ਪੁੱਜੇ ਹੋਏ ਹੈ। ਸਾਡੇ ਪ੍ਰਚਾਰਕ singh ਗਿਆਨੀ singh, ਭਾਈ ਗਿਆਨੀ ਕੋਮਲ singh ਜੀ, ਗਿਆਨੀ ਗੁਰਜੋਤ singh, ਉਹ ਵੀ ਪੁੱਜੇ ਹੋਏ ਹੈ। ਔਰ ਇਸ ਸਥਾਨ ਦੇ ਹੈੱਡ ਗ੍ਰੰਥੀ ਸਾਹਿਬ, ਮੈਨੇਜਰ ਸਾਹਿਬ ਔਰ ਇਸੇ ਤਰ੍ਹਾਂ ਕੀਰਤਨੀ ਜਥਾ, ਉਹ ਵੀ ਇੱਥੇ ਹਾਜ਼ਰ, ਜਿਨ੍ਹਾਂ ਰਸ ਭਿੰਨਾ ਕੀਰਤਨ ਕੀਤਾ ਹੈ ਗੁਰਮੁਖ ਪਿਆਰਿਓ। ਔਰ ਹੁਣ ਇਹ ਲਹਿਰ ਦੀ ਆਰੰਭਤਾ ਹੋਣੀ ਹੈ। ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਮਿੱਥੇ ਹੋਏ ਪ੍ਰੋਗਰਾਮ ਅਨੁਸਾਰ ਮੈਂ ਆਪ ਸਰਬੱਤ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦਾ ਔਰ ਗੁਰੂ ਦਾ ਉਪਦੇਸ਼, ਜਿਹੜੀ ਸ਼ਤਾਬਦੀ ਅਸੀਂ ਮਨਾਉਣ ਜਾ ਰਹੇ ਹਾਂ, ਜੋ 350 ਸਾਲਾ ਅਰਧ ਸ਼ਤਾਬਦੀ ਹੈ ਗੁਰਮੁਖ ਪਿਆਰਿਓ, 24-25 ਨਵੰਬਰ ਨੂੰ ਇਸੇ ਸਥਾਨ ਤੇ ਇਹ ਪਹਿਲਾਂ ਹੀ ਮਤਾ ਪਾਸ ਹੋਇਆ ਸੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੇ ਅੰਦਰ ਕਿ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਟੇਟ ਪੱਧਰੀ ਮੁੱਖ ਸਮਾਗਮ ਸਤਿਗੁਰਾਂ ਦੇ 350 ਸਾਲਾ ਅਰਧ ਸ਼ਤਾਬਦੀ ਦੇ ਹੋਣਗੇ, ਉਹ ਗੁਰਦੁਆਰਾ ਧਮਤਾਨ ਸਾਹਿਬ ਦੀ ਧਰਤੀ ਤੇ ਹੋਣਗੇ। ਸੋ ਅੱਜ ਇੱਥੋਂ ਹੀ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਸ੍ਰੀ ਸਹਿਜ ਪਾਠ ਸੇਵਾ ਲਹਿਰ ਦੀ ਆਰੰਭਤਾ ਹੋ ਰਹੀ ਹੈ। ਔਰ ਇਹ ਉਸ ਦਿਨ ਨੂੰ ਯਾਦ ਕਰਾਉਂਦੇ ਆ ਜਦੋਂ ਦਿੱਲੀ ਦੇ ਲਾਲ ਕਿਲੇ ਤੇ ਹੁਕਮਰਾਨ ਔਰੰਗਜ਼ੇਬ, ਜਿਹਨੇ ਸ਼ਰ੍ਹਾ ਦਾ ਫਤਵਾ ਲਵਾਇਆ ਸੀ ਕਿ ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਕਲਮ ਕਰ ਦਿਓ, ਧੜ ਤੋਂ ਵੱਖਰਾ ਕਰ ਦਿਓ, ਭਾਈ ਮਤੀ ਦਾਸ ਨੂੰ ਸ਼ਹੀਦ ਕੀਤਾ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ, ਗੁਰੂ ਕੇ ਸਿੱਖਾਂ ਨੂੰ ਸ਼ਹੀਦ ਕਰਕੇ ਗੁਰੂ ਨੂੰ ਡਰਾਉਣਾ ਚਾਹਿਆ, ਪਰ ਗੁਰੂ ਨੇ ਬਾਂਹ ਫੜੀ ਸੀ ਦੁਖੀਆਂ ਮਜ਼ਲੂਮਾਂ ਦੀ, ਜਿਹੜੇ ਸਤਿਗੁਰ ਦੀ ਸ਼ਰਨ ਆਏ ਸਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਉਹ ਕਸ਼ਮੀਰੀ ਬ੍ਰਾਹਮਣ, ਕਸ਼ਮੀਰੀ ਪੰਡਤ ਕਿ ਮਹਾਰਾਜ, ਸਾਡਾ ਧਰਮ ਬਚਾਓ, ਸਾਡਾ ਧਰਮ ਖਤਰੇ 'ਚ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਬਾਂਹ ਫੜੀ ਸੀ ਉਹਨਾਂ ਦੀ, ਤੇ ਫਿਰ ਬਾਂਹ ਫੜੀ ਦੀ ਲਾਜ ਗੁਰਮੁਖ ਪਿਆਰੇ ਤੋਂ ਕਿ ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋੜੀਏ, ਬਾਹੇ ਜਿਨ੍ਹਾਂ ਦੀ ਪਕੜੀਏ, ਸਿਰ ਦੀਜੈ ਬਾਹੇ ਨਾ ਛੋੜੀਏ। ਜੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਂਹ ਫੜੀ, ਜਦੋਂ ਸਤਿਗੁਰ ਦੇ ਦੁਆਰੇ ਆ ਕੇ ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਦੋਂ ਕਸ਼ਮੀਰੀ ਬ੍ਰਾਹਮਣ ਆਖਿਆ, ਮਹਾਰਾਜ, ਸਾਡੀ ਫਰਿਆਦ ਨਹੀਂ ਕਿਸੇ ਨੇ ਸੁਣੀ, ਅਸੀਂ ਥਾਂ ਥਾਂ ਤੇ ਜਾ ਦਰਵਾਜ਼ੇ ਦਰ ਖੜਕਾਏ ਆ, ਪਰ ਅਖੀਰ ਸਾਨੂੰ ਅਮਰਨਾਥ ਗੁਫਾ, ਸਾਨੂੰ ਇਹੀ ਆਕਾਸ਼ਬਾਣੀ ਪ੍ਰਭੂ ਪਰਮਾਤਮਾ ਦੀ ਹੋਈ ਹੈ ਕਿ ਧਰਮ ਬਚਾਉਣਾ ਤੇ ਗੁਰੂ ਨਾਨਕ ਦੇ ਦੁਆਰੇ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਓ, ਉਹ ਤੁਹਾਡੀ ਬਾਂਹ ਫੜ ਸਕਦੇ ਆ। ਤੇ ਬਾਂਹ ਫੜੀ ਫਿਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੁਚੇ ਬੁਰਿਆਈਆਂ ਗੁਰ ਸ਼ਬਦੀ ਮਨ ਹੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਛੋੜੀਐ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋੜੀਐ। ਧਰਮ ਦੇ ਰਾਹ ਤੇ ਚੱਲਣਾ, ਸੀਸ ਕਟਾ ਦੇਣਾ, ਪਰ ਧਰਮ ਦਾ ਰਾਹ ਨਹੀਂ ਛੱਡਣਾ। ਅੱਜ ਤੁਸੀਂ ਦੇਖਦੇ ਹੋ, ਅੱਜ ਲੋਭ ਲਾਲਚਾਂ 'ਚ, ਡਰਾਵਿਆਂ 'ਚ ਧਰਮ ਤਬਦੀਲ ਹੁੰਦੇ ਆ। ਛੋਟੇ ਛੋਟੇ ਲਾਲਚ ਦੇ ਕੇ ਧਰਮ ਕਨਵਰਟ ਕਰਾਇਆ ਜਾ ਰਿਹਾ ਹੈ। ਬਹੁਤ ਸਾਰੇ ਸਿੱਖ ਲੋਕਾਂ ਨੂੰ, ਹਿੰਦੂ ਲੋਕਾਂ ਨੂੰ ਕ੍ਰਿਸਚੀਅਨਟੀ ਜਿਹੜੀ ਹੈ ਉਹ ਧਰਮ ਤਬਦੀਲ ਕਰ ਰਹੀ ਹੈ।
ਤੁਸੀਂ ਦੇਖ ਰਹੇ ਹੋ ਲੋਭ ਲਾਲਚਾਂ ਦੇ ਅੰਦਰ, ਪਰ ਇੱਧਰ ਗੁਰਮੁਖ ਪਿਆਰਿਓ ਗਰਦਨਾਂ ਤੇ ਤਲਵਾਰਾਂ ਟਿਕੀਆਂ ਸਨ, ਉਬਲਦੀਆਂ ਦੇਗਾਂ ਸਨ, ਪਰ ਫਿਰ ਵੀ ਉਹ ਧਰਮ ਦੇ ਉੱਤੇ ਗੁਰਮੁਖ ਪਿਆਰਿਓ ਪਹਿਰਾ, ਕਿਉਂਕਿ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਮੈਂ ਚਾਰ ਲਾਈਨਾਂ ਸਾਂਝੀਆਂ ਕਰਕੇ ਤੁਹਾਡੇ ਤੋਂ ਖਿਮਾ ਮੰਗਾਂਗਾ, ਸਮਾਂ ਕਾਫੀ ਹੋ ਗਿਆ। ਫਿਰ ਅਗਲਾ ਪ੍ਰੋਗਰਾਮ ਜੋ ਸ੍ਰੀ ਸਹਿਜ ਪਾਠ ਦੀ ਲਹਿਰ ਜਿਹੜੀ ਉਹ ਆਰੰਭ ਹੋਵੇਗੀ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ। ਜਦੋਂ ਔਰੰਗਜ਼ੇਬ ਨੇ ਆਖਿਆ ਨਾ, ਤੇਗ ਬਹਾਦਰ ਕਿਉਂ ਨਿਆਈ ਮੌਤ ਮਰਦਾ, ਤੇਰੇ ਨਾਲ ਕੋਈ ਵੈਰ ਨਹੀਂ, ਮੈਂ ਤੇ ਇਹਨਾਂ ਬ੍ਰਾਹਮਣਾਂ ਨੂੰ, ਹਿੰਦੂਆਂ ਨੂੰ ਇਸਲਾਮ 'ਚ ਕਨਵਰਟ ਕਰਨਾ, ਤੁਸੀਂ ਤੇ ਇਹ ਜ਼ਨੇਊ ਪਾਉਂਦੇ ਜੀ, ਮੈਂ ਤੇ ਜ਼ਨੇਊ ਲਾਹ ਰਿਹਾ। ਤੁਸੀਂ ਤੇ ਪਹਿਲੇ ਜਾਮੇ ਜਿਨ੍ਹਾਂ ਦੇ ਨੌਵੇਂ ਵਾਰਸ, ਉਹਨਾਂ ਨੇ ਕਹਿ ਦਿੱਤਾ ਸੀ ਕਿ ਇਹ ਪੰਡਤ ਮੈਂ ਉਹ ਜ਼ਨੇਊ ਨਹੀਂ ਪਹਿਨਣਾ ਜਿਹੜਾ ਤੂੰ ਲੈ ਕੇ ਆਇਆ। ਪੰਡਤ ਨੂੰ ਮਨਾ ਕਰ ਦਿੱਤਾ ਸੀ ਤੇ ਅੱਗੋਂ ਆਖਿਆ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਤੁਸੀਂ ਇਹ ਕਹਿ ਕੇ ਕਹਿ ਦਿੱਤਾ ਸੀਗਾ ਕਿ ਇਹ ਤਾਂ ਟੁੱਟ ਜਾਂਦਾ, ਇਹ ਮੈਲਾ ਹੋ ਜਾਂਦਾ, ਇਹ ਜਲ ਜਾਂਦਾ, ਇਹ ਜਨੇਊ ਮੈਂ ਨਹੀਂ ਪਾਉਣਾ, ਮੈਨੂੰ ਤੇ ਦਇਆ ਦੀ ਕਪਾਹ, ਸੰਤੋਖ ਦਾ ਸੂਤ, ਜੱਤ ਦੀਆਂ ਗੰਢਾਂ ਤੇ ਸੱਤ ਦਾ ਵੱਟ ਜਿਹਨੂੰ ਚੜਿਆ ਹੋਵੇ ਉਹ ਜਨੇਊ ਹੈ ਤੇ ਪਾ ਦਿਓ। ਤੇ ਪੰਡਤ ਹੈਰਾਨ ਹੋ ਗਿਆ ਸੀ। ਬ੍ਰਾਹਮਣ ਕਹਿੰਦਾ, ਇਹੋ ਜਿਹਾ ਨਾਨਕਾ ਮੇਰੇ ਕੋਲ ਜਨੇਊ ਨਹੀਂ ਹੈਗਾ। ਔਰੰਗਜ਼ੇਬ ਕਹਿੰਦਾ, ਤੁਸੀਂ ਤੇ ਪਾਇਆ ਨਹੀਂ ਸੀ ਉਦੋਂ, ਤੁਸੀਂ ਪਾਇਆ ਨਹੀਂ, ਅੱਜ ਤੁਸੀਂ ਕਹਿੰਦੇ ਮੈਂ ਲਹਿਣ ਨਹੀਂ ਦੇਣਾ। ਗੁਰੂ ਤੇਗ ਬਹਾਦਰ ਸਾਹਿਬ ਮੁਸਕਰਾ ਪਏ ਤੇ ਕਹਿਣ ਲੱਗੇ, ਕਹਿੰਦੇ ਬਾਦਸ਼ਾਹ ਮੇਰਾ ਜ਼ਬਰ ਜ਼ੁਲਮ ਨਾਲ ਵਿਰੋਧ ਹੈ, ਉਦੋਂ ਮੈਂ ਜਨੇਊ ਪਾਉਣਾ ਨਹੀਂ ਸੀ ਚਾਹੁੰਦਾ, ਮੈਨੂੰ ਜ਼ਬਰਦਸਤੀ ਪਾਇਆ ਜਾ ਰਿਹਾ ਸੀ, ਮੈਂ ਪਾਉਣਾ ਨਹੀਂ ਸੀ ਚਾਹੁੰਦਾ, ਮੈਂ ਤਾਂ ਵਿਰੋਧ ਕੀਤਾ, ਤੇ ਅੱਜ ਜ਼ਬਰਦਸਤੀ ਲਾਹਿਆ ਜਾ ਰਿਹਾ, ਲਾਹੁਣਾ ਨਹੀਂ ਚਾਹੁੰਦੇ ਲੋਕ, ਆਪਣੇ ਧਰਮ 'ਚ ਰਹਿਣਾ ਚਾਹੁੰਦੇ, ਤੂੰ ਤਲਵਾਰ ਦੇ ਜ਼ੋਰ ਨਾਲ ਇਹਨਾਂ ਨੂੰ ਮੁਸਲਮਾਨ ਬਣਾਉਣਾ ਚਾਹ ਰਿਹਾ, ਇਸ ਕਰਕੇ ਮੇਰਾ ਤੇ ਜ਼ਬਰ ਜ਼ੁਲਮ ਨਾਲ ਵਿਰੋਧ। ਉਦੋਂ ਜ਼ਬਰਦਸਤੀ ਪਾਇਆ ਜਾ ਰਿਹਾ ਸੀ ਤੇ ਮੈਂ ਪਾਇਆ ਨਹੀਂ, ਅੱਜ ਜ਼ਬਰਦਸਤੀ ਲਾਹਿਆ ਜਾ ਰਿਹਾ ਤੇ ਮੈਂ ਲਹਿਣ ਨਹੀਂ ਦੇਣਾ, ਮੇਰਾ ਤੇ ਜ਼ਬਰ ਜ਼ੁਲਮ ਨਾਲ ਵਿਰੋਧ ਹੈ। ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨ ਧਿਆਨ। ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਮਹਾਪਾਪ ਹੈ। ਸ਼ਰ੍ਹਾ ਦਾ ਫਤਵਾ ਲਵਾਇਆ ਕਾਜ਼ੀ ਤੋਂ, ਕਹਿੰਦਾ ਸਿਰ ਧੜ ਤੋਂ ਵੱਖਰਾ ਕਰ ਦੀ, ਜਿਹੜੀ ਸ਼ਤਾਬਦੀ ਅਸੀਂ ਮਨਾਉਣੀ ਹੈ, 350 ਸਾਲਾ ਸ਼ਹੀਦੀ ਸਮਾਗਮ। ਔਰੰਗਜ਼ੇਬ ਕਹਿੰਦਾ ਸਿਰ ਧੜ ਤੋਂ ਵੱਖਰਾ ਕਰ ਦਿਓ, ਤਲਵਾਰ ਚਲਾਓ ਇਹਨਾਂ ਦੀ ਗਰਦਨ ਤੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮੁਸਕਰਾ ਪਏ ਤੇ ਕਹਿੰਦੇ, ਔਰੰਗਜ਼ੇਬ ਮੈਨੂੰ ਤੇਗ ਦੇ ਡਰਾਵੇ ਦਿੰਦਾ, ਤਲਵਾਰ ਦੇ ਡਰਾਵੇ ਦਿੰਦਾ, ਤੈਨੂੰ ਨਹੀਂ ਪਤਾ ਮੇਰਾ ਤੇ ਨਾਂ ਹੀ ਤੇਗ ਬਹਾਦਰ ਹੈ।
ਮੈਨੂੰ ਤੇਗ ਦੇ ਡਰਾਵੇ। ਧਿਆਨ ਨਾਲ ਸੁਣਿਓ, ਮੈਂ ਚਾਰ ਲਾਈਨਾਂ ਸਾਂਝੀਆਂ ਕਰਾਂਗਾ ਕਿਸੇ ਵਿਦਵਾਨ ਦੀਆਂ ਲਿਖੀਆਂ। ਗੁਰੂ ਤੇਗ ਬਹਾਦਰ ਸਾਹਿਬ ਰੰਗ ਦੇਵ ਨੂੰ ਸੰਬੋਧਨ ਹੋ ਕੇ ਕਹਿੰਦੇ, ਮੈਂ ਵੀ ਤੇਗ ਤੇ ਕੱਢ ਲਾ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲਾ 100 ਤੇਗਾਂ। ਮੈਨੂੰ ਲਕਬ ਆ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮੈਨੂੰ ਤੇਗ ਦੇ ਡਰਾਵੇ ਦਿੰਨਾ, ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ। ਸ਼੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਸਤਿਗੁਰ ਨੇ ਪਹਿਨੀਆਂ ਸਨ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਆਖਿਆ ਮੈਨੂੰ ਲਕਬ ਆ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਦੇ ਨਾਲ ਹੀ ਇੱਕ ਵਚਨ,
ਸੋ ਨਿਹਾਲ।
ਨਾਲ ਹੀ ਇੱਕ ਵਚਨ ਮੇਰੇ ਸਤਿਗੁਰ ਨੇ ਕੀਤਾ, ਧਿਆਨ ਨਾਲ ਸੁਣਿਓ, ਜਿਹੜਾ ਸਾਡੇ ਸਾਰਿਆਂ ਨੂੰ ਧਿਆਨ ਮੰਗਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਆਖਿਆ ਨਾ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ, ਹੁਣ ਵੀ ਵੇਖ ਲਈਂ ਆਉਂਦੇ ਭਵਿੱਖ ਅੰਦਰ। ਭਵਿੱਖ ਦਾ ਬਚਨ ਕੀਤਾ ਸਤਿਗੁਰ ਨੇ ਫਿਊਚਰ ਦਾ। ਦਿੱਲੀ ਦਾ ਚਾਂਦਨੀ ਚੌਂਕ ਲਾਲ ਕਿਲੇ ਦੇ ਸਾਹਮਣੇ, ਉਹ ਲਾਲ ਕਿਲਾ ਜਿਹੜਾ ਫਿਰ ਖਾਲਸੇ ਨੇ ਫਤਿਹ ਕੀਤਾ। ਖਾਲਸੇ ਨੇ ਫਤਿਹ ਕੀਤਾ ਉਸ ਦਿੱਲੀ ਨੂੰ। ਕਿੰਨੀ ਵਾਰ ਫਤਿਹ ਕੀਤਾ, ਕਿੰਨੀ ਵਾਰ ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਝੰਡਾ ਝੁਲਾਇਆ। ਆ ਦਿੱਲੀ ਫਤਿਹ ਦਿਵਸ ਮਨਾਇਆ ਜਾ ਰਿਹਾ। ਦਾਸ ਨੇ ਅੱਜ ਹੀ ਇੱਥੋਂ ਅੱਗੇ ਦਿੱਲੀ ਪਹੁੰਚ ਜਾਣਾ ਹੈ। ਸਵੇਰੇ ਸੀਸਗੰਜ ਸਾਹਿਬ ਹੈ ਕਥਾ ਤੇ ਸ਼ਾਮ ਨੂੰ ਜਰਨੈਲੀ ਮਾਰਚ ਹੈ। ਦਿੱਲੀ ਦੇ ਉਹਨਾਂ ਬਾਜ਼ਾਰਾਂ ਦੇ ਅੰਦਰ, ਉਹਨਾਂ ਸੜਕਾਂ ਤੇ ਜਿੱਥੇ ਕਦੇ 30,000 ਫੌਜਾਂ ਖਾਲਸੇ ਦੀਆਂ, ਜਥੇਦਾਰ ਬਾਬਾ ਬਘੇਲ ਸਿੰਘ ਕਰੋੜ ਸਿੰਘੀਆ, ਜਥੇਦਾਰ ਜੱਸਾ ਸਿੰਘ ਆਹਲੂਵਾਲੀਆ, ਜਥੇਦਾਰ ਜੱਸਾ ਸਿੰਘ ਰਾਮਗੜ੍ਹੀਆ, ਜਦੋਂ ਦਿੱਲੀ ਨੂੰ ਫਤਿਹ ਕੀਤਾ ਸੀ ਖਾਲਸੇ ਨੇ। ਤੇ ਗੁਰਮੁਖ ਪਿਆਰਿਓ, 19 ਤੇ 20 ਤਰੀਕ ਨੂੰ ਦਿੱਲੀ ਫਤਿਹ ਦਿਵਸ ਲਾਲ ਕਿਲੇ ਤੇ ਮਨਾਇਆ ਜਾ ਰਿਹਾ, ਜਿੱਥੇ ਹਰ ਸਾਲ ਦਾਸ ਹਾਜ਼ਰੀ ਭਰਦਾ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਤੇ ਗੁਰਮੁਖ ਪਿਆਰਿਓ, ਦਿੱਲੀ ਫਤਿਹ ਕੀਤੀ ਖਾਲਸੇ ਨੇ, ਸਿੱਖ ਰਾਜ ਦਾ ਝੰਡਾ ਝੁਲਾਇਆ। ਗੁਰਮੁਖ ਪਿਆਰਿਓ, ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਝੰਡਾ ਝੁਲਾਇਆ, ਗੁਰਦੁਆਰਿਆਂ ਦੀਆਂ ਨਿਸ਼ਾਨਦੇਹੀਆਂ ਕੀਤੀਆਂ। ਤੇ ਅੱਜ ਜਿਹੜੇ ਸੁੰਦਰ ਗੁਰਦੁਆਰੇ ਬਣੇ ਆ ਦਿੱਲੀ ਦੀ ਧਰਤੀ ਤੇ, ਇਹ ਪੰਥ ਖਾਲਸੇ ਨੇ ਦਿੱਲੀ ਫਤਿਹ ਕਰਕੇ ਫਿਰ ਗੁਰਮੁਖ ਪਿਆਰਿਓ ਗੁਰਦੁਆਰੇ ਬਣਾਏ ਸਨ। ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ, ਨਾਨਕ ਪਿਆਓ ਸਾਹਿਬ, ਬੰਗਲਾ ਸਾਹਿਬ, ਦਮਦਮਾ ਸਾਹਿਬ, ਮੋਤੀ ਬਾਗ ਸਾਹਿਬ, ਇਹ ਸਾਰੇ ਗੁਰਦੁਆਰੇ ਗੁਰਮੁਖ ਪਿਆਰਿਓ ਖਾਲਸੇ ਨੇ ਦਿੱਲੀ ਫਤਿਹ ਕਰਕੇ ਦਿੱਲੀ ਫਤਿਹ ਦਿਵਸ ਜੋ ਹਰ ਸਾਲ ਦਿੱਲੀ ਕਮੇਟੀ ਵੱਲੋਂ ਬੜੀ ਚੜ੍ਹਦੀ ਕਲਾ ਨਾਲ ਖਾਲਸਾਈ ਫੌਜਾਂ ਘੋੜਿਆਂ ਤੇ ਹਾਥੀਆਂ ਤੇ ਸਵਾਰ ਜਦੋਂ ਜਾਂਦੀਆਂ ਨਗਾਰਿਆਂ ਦੀਆਂ ਚੋਟਾਂ ਨਾਲ, ਉਹੀ ਗੁਰਮੁਖ ਪਿਆਰਿਓ ਮਾਹੌਲ ਸਿਰਜਿਆ ਜਾਂਦਾ। ਦਿੱਲੀ ਦੇ ਲੋਕ ਸੜਕਾਂ ਤੇ ਖੜ ਕੇ, ਘਰਾਂ ਦੀਆਂ ਛੱਤਾਂ ਤੇ ਖੜ ਕੇ ਦੇਖਦੇ ਆ ਕਿ ਆ ਜਾ ਰਿਹਾ ਗੁਰੂ ਕਾ ਖਾਲਸਾ। ਜਿਵੇਂ ਦਿੱਲੀ ਫਤਿਹ ਉਦੋਂ 30,000 ਫੌਜਾਂ ਨੇ ਕੀਤੀ, ਅੱਜ ਉਹ ਜਗ੍ਹਾ ਜਿਹੜੀਆਂ ਨੇ 30,000 ਫੌਜਾਂ ਦੀ ਵਾਚਕ ਹੈ। ਮੋਰੀ ਗੇਟ ਹੈ ਜਿਹੜਾ ਗੁਰਮੁਖ ਪਿਆਰਿਓ ਕਿਲੇ ਦਾ ਦਰਵਾਜ਼ਾ, ਕਿਲੇ ਦੀ ਕੰਧ 'ਚ ਛੰਨ ਲਾ ਕੇ ਮੋਰੀ ਕੱਢ ਕੇ ਖਾਲਸਾ ਜਿਹਦੇ ਵਿੱਚ ਦੀ ਪ੍ਰਵੇਸ਼ ਹੋਇਆ, ਉਹਨੂੰ ਮੋਰੀ ਗੇਟ ਕਹਿੰਦੇ ਆ। ਇਹ ਸਾਰੀਆਂ ਨਿਸ਼ਾਨੀਆਂ ਨੇ। ਜਿੱਤ ਫਤਿਹ ਕਰਕੇ ਜਿੱਥੇ ਮਠਿਆਈ ਵੰਡੀ, ਖੁਸ਼ੀ ਦੀ ਲੱਡੂ ਵੰਡੇ ਸਨ, ਉਹ ਮਠਿਆਈ ਵਾਲਾ ਪੁਲ ਵੀ ਉੱਥੇ ਮੌਜੂਦ ਆ। ਦਿੱਲੀ ਦੇ ਅੰਦਰ ਅੱਜ ਵੀ ਉਹ ਨਿਸ਼ਾਨੀਆਂ ਨੇ ਜਿਹੜੀਆਂ ਖਾਲਸੇ ਨੇ ਦਿੱਲੀ ਫਤਿਹ ਕਰਕੇ ਤੇ ਗੁਰਮੁਖ ਪਿਆਰਿਓ ਇਤਿਹਾਸਕ ਪੈੜਾਂ ਛੱਡੀਆਂ ਸਨ। ਪਰ ਉਹੀ ਦਿੱਲੀ ਦੀ ਧਰਤੀ ਜਿੱਥੇ ਔਰੰਗਜ਼ੇਬ ਹੁਕਮ ਦੇ ਰਿਹਾ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਹੱਸ ਕੇ ਉਹਨੂੰ ਜਵਾਬ ਦੇ ਰਹੇ ਸਨ, ਕਹਿੰਦੇ ਯਾਦ ਰੱਖ ਔਰੰਗਜ਼ੇਬ, ਇਹ ਤੇਰਾ ਤਖਤ ਨਹੀਂ ਰਹਿਣਾ, ਇਹ ਤੇਰਾ ਜ਼ਬਰ ਜ਼ੁਲਮ ਨਹੀਂ ਰਹਿਣਾ। ਤੇ ਤੁਹਾਨੂੰ ਪਤਾ ਹੋਵੇਗਾ ਉਹ ਤਖਤ ਜਿਹਦੇ ਤੇ ਬਹਿ ਕੇ ਔਰੰਗਜ਼ੇਬ ਹੁਕਮ ਕਰਦਾ ਸੀ ਨਾ, ਉਹ ਪੱਥਰ ਸਿਰ ਦੇ ਉੱਤੇ ਜਿੱਥੇ ਤਖਤ ਸੀਗਾ, ਉਹ ਖਾਲਸੇ ਨੇ ਗੁਰਮੁਖ ਪਿਆਰਿਓ ਸਿਰ ਪੱਟ ਕੇ ਸੰਗਲ ਪਾ ਕੇ ਘੋੜਿਆਂ ਦੇ ਪਿੱਛੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਆਏ। ਅੱਜ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੀ ਪਰਿਕਰਮਾ ਚ
ਬੋਲੇ ਸੋ ਨਿਹਾਲ।
ਇਹ ਤੁਹਾਡਾ ਗੌਰਵਮਈ ਇਤਿਹਾਸ ਹੈ, ਬਹਾਦਰੀ ਦਾ ਇਤਿਹਾਸ ਤੁਹਾਡੇ ਬਜ਼ੁਰਗਾਂ ਦਾ, ਪੁਰਖਿਆਂ ਦਾ। ਅੱਜ ਉਹ ਸਿਰ ਜਿਹਦੇ ਤੇ ਬਹਿ ਕੇ ਔਰੰਗਜ਼ੇਬ ਹੁਕਮ ਕਰਦਾ ਸੀ ਨਾ, ਜਿਹਦੇ ਤੇ ਉਹਦਾ ਤਖਤ ਸੀ, ਉਹ ਸਿੱਲ, ਉਹ ਪੱਥਰ ਅੱਜ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਜਾਓ, ਜਦੋਂ ਖੱਬੇ ਪਾਸੇ ਦੁੱਖ ਭੰਜਨੀ ਬੇੜੀ ਵਾਲੇ ਪਾਸੇ ਆਓ ਤੇ ਖੱਬੇ ਪਾਸੇ ਗੁਰਮੁਖ ਪਿਆਰਿਓ ਸਾਈਨ ਬੋਰਡ ਲੱਗਾ ਹੋਇਆ, ਉਹਦੇ ਤੇ ਲਿਖਿਆ ਹੋਇਆ ਕਿ ਪਿਛਲੇ ਪਾਸੇ ਬੁੰਗਾ ਰਾਮਗੜੀਆ। ਤੇ ਗੁਰਮੁਖ ਪਿਆਰਿਓ ਅੱਜ ਵੀ ਉਹ ਸਿੱਲ ਉੱਥੇ ਮੌਜੂਦ ਆ, ਉਹ ਪੱਥਰ ਆ ਜਿਹੜਾ ਕਦੇ ਲਾਲ ਕਿਲੇ ਤੇ ਸੀ, ਜਿੱਥੇ ਬਹਿ ਕੇ ਬਾਦਸ਼ਾਹ ਹੁਕਮ ਕਰਦਾ ਸੀ ਔਰੰਗਜ਼ੇਬ, ਉਹ ਗੁਰੂ ਕਾ ਖਾਲਸਾ ਪੰਥ ਖਾਲਸਾ ਉੱਥੋਂ ਪੱਟ ਕੇ ਲਿਆਇਆ ਆ ਸਿੱਲ ਨੂੰ। ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀ ਕੀਤੇ? ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹੁਣ ਵੀ ਵੇਖ ਲਈਂ ਆਉਂਦੇ ਭੁਲੇਖੇ ਅੰਦਰ, ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਬਚਨ ਆ ਔਰੰਗਜ਼ੇਬ ਨੂੰ, ਜਦੋਂ ਉਹਨੂੰ ਵੰਗਾਰ ਕੇ ਆਖਿਆ ਸੀ, ਮੈਂ ਵੀ ਤੇਗ ਤੇ ਕੱਢ ਲਾ ਤੇਗ, ਤੂੰ ਵੀ ਇੱਕ ਦੋ ਨਹੀਂ ਪਰਖ ਲਾ 100 ਤੇਗਾਂ, ਮੈਨੂੰ ਲਕਬ ਆ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋਰ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖ ਲਈਂ ਆਉਂਦੇ ਭੁਲੇਖੇ ਅੰਦਰ, ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ।
ਉਹਦੇ ਰੰਗ ਜੇ ਵਾ ਤੇਰੇ ਤਖਤ ਨਹੀਂ ਰਹਿਣੇ, ਆ ਤੇਰੀਆਂ ਤੇਗਾਂ ਤਲਵਾਰਾਂ ਨਹੀਂ ਰਹਿਣੀਆਂ। ਹੁਣ ਵੀ ਵੇਖ ਲਈਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ, ਗੁਰੂ ਗੋਬਿੰਦ ਸਿੰਘ ਦੀ ਤੇਗ ਚੋਂ ਕਿਹੜੀ ਤੇਗ ਨਿਕਲੀ? ਤੇਗ ਦੀ ਧਾਰ ਤੇ ਆ ਹੁਣੇ ਸਾਜਨਾ ਦਿਵਸ ਵਿਸਾਖੀ ਲੰਘਿਆ ਨਾ, ਖਾਲਸਾ ਸਾਜਨਾ ਦਿਵਸ ਵਿਸਾਖੀ। ਸਤਿਗੁਰ ਨੇ ਪੰਜ ਸਿਰਾਂ ਦੀ ਭੇਟਾ ਲਈ ਪੰਜ ਪਿਆਰੇ ਸਾਜੇ, ਪੰਥ ਖਾਲਸਾ ਸਾਜਿਆ। ਗੁਰੂ ਗੋਬਿੰਦ ਸਿੰਘ ਦੀ ਤੇਗ ਵਿੱਚੋਂ ਤੇਗ ਖਾਲਸਾ ਪੰਥ ਨਿਕਲਿਆ। ਸੱਚੇ ਪਾਤਸ਼ਾਹ ਕਹਿੰਦੇ ਹੁਣ ਵੀ ਵੇਖ ਲਈਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਫਿਰ ਖਾਲਸੇ ਪੰਥ ਨੇ ਮੁਗਲ ਰਾਜ ਦੀਆਂ ਜੜ੍ਹਾਂ ਪੱਟ ਕੇ ਸਿੱਖ ਰਾਜ ਦਾ ਝੰਡਾ ਗੱਡਿਆ। ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਲੋਹਗੜ੍ਹ ਰਾਜਧਾਨੀ ਬਣਾਈ ਜਮੁਨਾ ਨਗਰ ਦੇ ਅੰਦਰ ਕਿਲ੍ਹਾ ਲੋਹਗੜ੍ਹ। ਗੁਰਮੁਖ ਪਿਆਰਿਓ, ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਫਤਿਹ ਕਰਕੇ ਵਜੀਦ ਖਾਂ ਸੂਬੇ ਸਰਹੰਦ ਨੂੰ ਸੋਧ ਕੇ ਸਿੱਖ ਰਾਜ ਦਾ ਝੰਡਾ। ਤੇ ਖਿਆਲ ਕਰਨਾ ਸਤਿਗੁਰ ਦੇ ਬਚਨ ਸਨ ਕਿ ਹੁਣ ਵੀ ਵੇਖ ਲਈਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਉਹ ਅੱਜ ਉਸ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੈ ਤੇ ਉਹਨਾਂ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਆਪਾਂ ਸ੍ਰੀ ਸਹਿਜ ਪਾਠ ਸੇਵਾ ਲਹਿਰ ਸਹਿਜ ਪਾਠ ਆਰੰਭ ਹੋ ਰਹੇ ਆ। ਇਸ ਸਮੇਂ ਆਪਾਂ ਗੁਰੂ ਦੇ ਚਰਨਾਂ 'ਚ ਜੁੜ ਬੈਠੇ ਆ। ਆਓ ਲੋੜ ਹੈ ਕਿ ਉਹ ਖਾਲਸੇ ਜਿਹੜੀ ਤੇਗ ਤੋਂ ਤੇਗ ਨਿਕਲੀ, ਸਾਬਤ ਸੂਰਤ ਹੋਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਨਸ਼ਿਆਂ ਤੋਂ ਰਹਿਤ ਹੋਣਾ, ਪਤਿਤ ਪੁਣੇ ਤੋਂ ਰਹਿਤ, ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋ ਕੇ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜੁੜੀਏ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਗੁਰੂ ਦਾ ਉਪਦੇਸ਼ ਹੈ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਇਹਨਾਂ ਵਿਚਾਰਾਂ ਨਾਲ ਹੀ ਹੋਈਆਂ ਭੁੱਲਾਂ ਦੀ ਖਿਮਾ ਮੰਗਦਾ। ਜੋ ਗੁਰੂ ਦੇ ਬਚਨ, ਇਤਿਹਾਸ ਦੇ ਬਚਨ ਗੁਰੂ ਨੇ ਕਰਵਾ ਲਏ, ਉਹਨੂੰ ਆਪਾਂ ਸਾਰੇ ਹਿਰਦੇ 'ਚ ਵਸਾਉਣਾ। ਭੁੱਲਾਂ ਚੁੱਕਾਂ ਮੇਰੀਆਂ ਮੇਰੀ ਝੋਲੀ ਪਾਇਓ ਤਾਂ ਕਿ ਅਗਾਂਹ ਤੋਂ ਸੋਧ ਕੇ ਤੁਹਾਡੇ ਚਰਨਾਂ 'ਚ ਰੱਖ ਸਕੀਏ। ਬਹੁਤ ਵਿਦਵਾਨ ਗੁਰਮੁਖ ਇੱਥੇ ਬੈਠੇ ਹੋਏ ਆ, ਰਾਗੀ ਢਾਡੀ, ਪ੍ਰਚਾਰਕ, ਕਥਾਵਾਚਕ। ਤੁਸੀਂ ਅਕਸਰ ਉਹਨਾਂ ਦੇ ਵਿਚਾਰ ਇੱਥੇ ਵਿਸ਼ੇਸ਼ ਅੱਜ ਦੇ ਦੀਵਾਨਾਂ 'ਚ ਸੁਣਦੇ ਹੋ। ਸ਼ਤਾਬਦੀ ਦਾ ਸਮਾਗਮ ਬਹੁਤ ਵੱਡੀ ਪੱਧਰ ਤੇ, ਛੇ ਪੱਧਰ ਦਾ ਪ੍ਰੋਗਰਾਮ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਮਨਾਇਆ ਜਾਣਾ ਹੈ। ਸਾਰੇ ਅੱਜ ਤੋਂ ਹੀ ਤਿਆਰੀਆਂ ਆਰੰਭ ਕਰ ਦਿਓ। ਚੜ੍ਹਦੀ ਕਲਾ ਦੇ ਨਾਲ ਸਾਰਿਆਂ ਨੇ ਤਨ ਮਨ ਧਨ ਦਾ ਸਹਿਯੋਗ ਕਰਨਾ, ਹਾਜ਼ਰੀਆਂ ਭਰਨੀਆਂ ਔਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ 350 ਸਾਲਾ ਸ਼ਹੀਦੀ ਦਿਹਾੜੇ ਨੂੰ ਔਰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣਾ। ਅਗਲਾ ਪ੍ਰੋਗਰਾਮ ਪ੍ਰਬੰਧਕ ਗੁਰਮੁਖਾਂ ਪਾਸੋਂ ਸਰਵਣ ਕਰੋ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੀਆਂ ਵੀ ਸੰਗਤਾਂ, ਜਿੰਨੇ ਮਾਈ ਭਾਈ ਇੱਥੇ ਆਏ ਆ, ਸ੍ਰੀ ਸਾਹਿਬ ਪਾਠ ਸੇਵਾ ਲਹਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰਮੁਖਾਂ ਦਾ ਧੰਨਵਾਦ, ਜਿਨ੍ਹਾਂ ਸੰਗਤਾਂ ਨੇ ਸੇਵਾ ਲਈ, ਆਪਣੇ ਨਾਂ ਦਰਜ ਕਰਾਏ ਹੈ, ਸਹਿਜ ਪਾਠ ਕਰਨੇ ਆ, ਸੁਖਮਨੀ ਸਾਹਿਬ ਦੇ ਪਾਠ, ਜਪਜੀ ਸਾਹਿਬ ਦੇ ਪਾਠ ਕਰ ਗੁਰੂ ਲੜ ਲੱਗਣਾ ਹੈ।
ਉਹਨਾਂ ਦਾ ਵੀ ਧੰਨਵਾਦ ਹੈ। ਸਮੁੱਚੇ ਪ੍ਰਬੰਧ ਦੇ ਵੱਲੋਂ ਸਾਡੇ ਜਨਰਲ ਸਕੱਤਰ ਸਾਹਿਬ ਸਰਦਾਰ ਸੁਖਵਿੰਦਰ singh ਮੰਡੇਬਰ ਔਰ ਸਾਡੇ ਮੈਂਬਰ ਸਰਦਾਰ ਸਤਿੰਦਰ singh ਮਿਹਨਤਾ ਰਸੀਦਾ ਔਰ ਸਰਦਾਰ ਗੁਰਵੀਰ singh ਕਲਾਕਾਰ ਜੀ ਇੱਥੇ ਪਹੁੰਚੇ ਹੋਏ ਹੈ, ਉਹਨਾਂ ਵੱਲੋਂ ਵੀ ਸਭ ਦਾ ਧੰਨਵਾਦ ਤੇ ਸਮੁੱਚੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦਾ ਧੰਨਵਾਦ। ਸਾਰੇ ਰਲ ਕੇ ਸ਼ੁਕਰਗੁਜ਼ਾਰ ਹੋਈਏ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਦੀ ਰਹਿਮਤ ਬਖਸ਼ਿਸ਼ ਦੇ ਸਦਕਾ ਆਪਾਂ ਸਾਰੇ ਇੱਥੇ ਜੁੜ ਬੈਠੇ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਝੁਕਾਓ ਸੀ ਸਤਿਗੁਰਾਂ ਨੂੰ ਤੇ ਅਗਲਾ ਪ੍ਰੋਗਰਾਮ ਗੁਰਮੁਖਾਂ ਪਾਸੋਂ ਸਰਵਣ ਕਰੋ। ਨਦੀ ਨਾਮ ਸੰਜੋਗੀ ਮੇਲੇ, ਫਿਰ ਜਦੋਂ ਸਮਾਂ ਬਣਿਆ ਆਪ ਜੀ ਦੇ ਦਰਸ਼ਨ ਦਿਦਾਰੇ ਕਰਾਂਗੇ। ਅੱਜ ਦੀ ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਮਾਈ ਭਾਈ।